ਮਨੁੱਖ ਬੋਲਣ ਜਾਂ ਲਿਖਣ ਸਮੇਂ ਚਾਹੁੰਦਾ ਹੈ ਕਿ ਉਹ ਆਪਣੀ ਗੱਲ ਨੂੰ ਥੋੜ੍ਹੇ ਸ਼ਬਦਾਂ ਵਿੱਚ ਸਪਸ਼ਟ ਕਰ ਸਕੇ। ਇਸ ਲਈ ਉਹ ਬਹੁਤੇ ਸ਼ਬਦਾਂ ਵਿੱਚ ਆਖੀ ਜਾਣ ਵਾਲੀ ਗੱਲ ਨੂੰ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਰਾਹੀਂ ਕਰਦਾ ਹੈ। ਅਜਿਹੇ ਸ਼ਬਦ ਅਗੇਤਰ ਅਤੇ ਪਿਛੇਤਰ ਲਾ ਕੇ ਜਾਂ ਸਮਾਸ ਵਿਧੀ ਰਾਹੀਂ ਉਤਪੰਨ ਹੋਏ ਹੁੰਦੇ ਹਨ। ਇਸ ਦਾ ਅਰਥ ਹੈ, ਬਹੁਤੇ ਸ਼ਬਦਾਂ ਨੂੰ ਕੁਝ ਸ਼ਬਦਾਂ ਦੇ ਵਿੱਚ ਜਾਂ ਇੱਕ ਸ਼ਬਦ ਵਿੱਚ ਵਿਅਕਤ ਕਰਨ ਦੇ ਲਈ ਜਿਹੜੀ ਵਿਧੀ ਅਪਣਾਈ ਜਾਂਦੀ ਹੈ, ਉਹਨੂੰ ਆਪਾਂ ਬੋਲਦੇ ਹਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਉਦਾਹਰਨ ਦੇ ਤੌਰ ਤੇ ਸਾਡੇ ਕੋਲ ਪਹਿਲੀ ਉਦਾਹਰਨ ਹੈ ਕੀਤੇ ਨੂੰ ਜਾਣਨ ਵਾਲਾ। ਕੀਤੇ ਨੂੰ ਜਾਣਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਕ੍ਰਿਤੱਗ। ਨੰਬਰ ਦੋ ਹੈ ਕੀਤੇ ਨੂੰ ਨਾ ਜਾਣਨ ਵਾਲਾ, ਅਕ੍ਰਿਤਘਣ, ਜੋ ਕਿਸੇ ਦਾ ਕੀਤਾ ਨਾ ਜਾਣੇ। ਤੀਸਰਾ ਹੈ ਜਿਹੜਾ ਪਾਠ ਮੁੱਢ ਤੋਂ ਅਖੀਰ ਤੱਕ ਲਗਾਤਾਰ ਹੁੰਦਾ ਰਹੇ, ਅਸੀਂ ਉਹਨੂੰ ਅਖੰਡ ਪਾਠ ਬੋਲਦੇ ਹਾਂ। ਸੋ ਸਟੂਡੈਂਟਸ, ਨੈਕਸਟ ਹੈ ਜੋ ਕਦੇ ਨਾ ਥੱਕੇ, ਉਹਨੂੰ ਅਸੀਂ ਅਣਥੱਕ ਬੋਲਦੇ ਹਾਂ। ਕਈ ਵਾਰ ਅਸੀਂ ਕੋਈ ਗੱਲ ਜਿਹੜੀ ਕਿਸੇ ਨੂੰ ਕਹਿਣੀ ਹੁੰਦੀ ਹੈ ਤਾਂ ਬਹੁਤ ਸ਼ਬਦਾਂ ਦੀ ਵਰਤੋਂ ਨਾ ਕਰਨ ਦੀ ਥਾਂ ਤੇ ਅਸੀਂ ਇੱਕ ਸ਼ਬਦ ਜਿਹੜਾ ਹੈ ਵਰਤ ਕੇ ਉਹ ਗੱਲ ਕਹੀ ਜਾ ਸਕਦੀ ਹੈ। ਸੋ ਇਸੇ ਤਰੀਕੇ ਨਾਲ ਅਗਲੀ ਉਦਾਹਰਣ ਹੈ ਕਿ ਜਿਹੜੀ ਗੱਲ ਬਹੁਤ ਵਧਾ ਚੜ੍ਹਾ ਕੇ ਆਖੀ ਜਾਵੇ, ਉਹ ਹੈ ਅਤਕਥਨੀ। ਨੈਕਸਟ ਹੈ ਉਹ ਗੀਤ ਜਿਸ ਨੂੰ ਦੋ ਤੋਂ ਵੱਧ ਵਿਅਕਤੀ ਰਲ ਕੇ ਗਾਉਣ, ਉਹਨੂੰ ਅਸੀਂ ਸਹਿਗਾਨ ਬੋਲਦੇ ਹਾਂ। ਜਿਵੇਂ ਕਿ ਤੁਸੀਂ ਵਿਆਹ ਸ਼ਾਦੀਆਂ 'ਚ ਦੇਖਿਆ ਹੋਏਗਾ, ਕੁਝ ਲੋਕ ਰਲ ਕੇ ਜਦੋਂ ਗੀਤ ਲੇਡੀ ਸੰਗੀਤ ਹੁੰਦਾ, ਗਲ ਕੇ ਰਲ ਕੇ ਗਾਉਂਦੀਆਂ ਹਨ, ਉਹਨੂੰ ਸਹਿਗਾਨ ਬੋਲ ਦਿੰਦੇ ਹਨ। ਠੀਕ ਹੈ, ਗਰੁੱਪ Song ਹੁੰਦੇ ਆ, ਉਹਨੂੰ ਅਸੀਂ ਸਹਿਗਾਨ ਬੋਲਦੇ ਹਾਂ। ਨੈਕਸਟ ਹੈ ਸਾਰਿਆਂ ਦੀ ਸਾਂਝੀ ਮਿਲਵੀਂ ਰਾਏ। ਜਦੋਂ ਅਸੀਂ ਸਾਰੇ ਬੈਠਦੇ ਹਾਂ, ਇੱਕ ਫੈਮਿਲੀ ਦੇ ਵਿੱਚ ਬੈਠਦੇ ਹਾਂ ਜਾਂ ਪੰਚਾਇਤ ਦੇ ਵਿੱਚ ਕੋਈ ਬੈਠਦਾ ਆ ਜਾਂ ਕਿਸੇ ਮੀਟਿੰਗ ਦੇ ਵਿੱਚ ਹੁੰਦੇ, ਕਿਸੇ ਇਕੱਠ ਦੇ ਵਿੱਚ ਹੁੰਦੇ ਆ, ਤਾਂ ਜਦੋਂ ਉਹਨਾਂ ਸਾਰਿਆਂ ਦੀ ਰਾਏ ਮਿਲਦੀ ਜੁਲਦੀ ਹੁੰਦੀ ਹੈ ਤਾਂ ਉਹਨੂੰ ਅਸੀਂ ਸਰਬਸੰਮਤੀ ਬੋਲਦੇ ਹਾਂ। ਕਈ ਵੇਲੇ ਕਿਹਾ ਜਾਂਦਾ ਨਾ ਕਿ ਪੰਚਾਇਤ ਦੇ ਵਿੱਚ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਗਿਆ ਹੈ, ਤਾਂ ਉਹਦਾ ਅਰਥ ਇਹ ਹੈ ਕਿ ਉਹ ਸਾਰਿਆਂ ਦੀ ਹੀ ਰਾਏ ਹੈ। ਨੈਕਸਟ ਹੈ ਆਪਣੇ ਜੀਵਨ ਦਾ ਹਾਲ। ਜਦੋਂ ਅਸੀਂ ਆਪਣੇ ਜੀਵਨ ਦੇ ਹਾਲ ਨੂੰ ਆਪ ਵਿਅਕਤ ਕਰਦੇ ਹਾਂ ਤਾਂ ਉਹਨੂੰ ਸਵੈ ਜੀਵਨੀ ਬੋਲਿਆ ਜਾਂਦਾ ਹੈ। ਇੱਕ ਦੇਸ਼ ਦੀ ਹਕੂਮਤ ਵੱਲੋਂ ਹੋਰ ਦੇਸ਼ਾਂ ਉੱਪਰ ਹਕੂਮਤ ਕਰਨ ਦਾ ਸਿਧਾਂਤ ਹੈ ਸਾਮਰਾਜਵਾਦ, ਜੋ ਕਿ ਤੁਸੀਂ ਇਤਿਹਾਸ ਵਿੱਚ ਵੀ ਪੜ੍ਹਿਆ ਹੋਵੇਗਾ। ਕਿਸੇ ਉੱਚੇ ਆਦਰਸ਼ ਲਈ ਆਪਣੀ ਜਾਨ ਦੀ ਕੁਰਬਾਨੀ ਦੇਣ ਵਾਲਾ ਹੈ ਸ਼ਹੀਦ। ਨੈਕਸਟ ਹੈ ਕਿਸੇ ਪ੍ਰਤੀ ਪ੍ਰਗਟ ਕੀਤੀ ਗਈ ਸ਼ਰਧਾ, ਉਹਨੂੰ ਸ਼ਰਧਾਂਜਲੀ ਬੋਲਿਆ ਜਾਂਦਾ ਹੈ। ਕਿਸੇ ਲੇਖਕ ਜਾਂ ਕਲਾਕਾਰ ਦੀ ਸਭ ਤੋਂ ਉੱਤਮ ਰਚਨਾ, ਉਹਨੂੰ ਸ਼ਾਹਕਾਰ ਬੋਲਿਆ ਜਾਂਦਾ ਹੈ। ਸਭ ਦੇ ਮਨਾਂ ਨੂੰ ਪਿਆਰਾ ਲੱਗਣ ਵਾਲਾ ਹਰਮਨ ਪਿਆਰਾ। ਜੋ ਵਿਅਕਤੀ ਆਪਣੀ ਲੋੜਾਂ ਦੀ ਪੂਰਤੀ ਆਪ ਕਰ ਸਕੇ, ਉਸ ਨੂੰ ਆਤਮ ਨਿਰਭਰ ਬੋਲਿਆ ਜਾਂਦਾ ਹੈ। ਬਹੁਤੀਆਂ ਕੌਮਾਂ ਨਾਲ ਸੰਬੰਧ ਰੱਖਣ ਵਾਲਾ ਕੌਮਾਂਤਰੀ। ਕਿਸੇ ਸਾਰਥ ਅਧੀਨ ਦੂਜਿਆਂ ਦੀ ਝੂਠੀ ਪ੍ਰਸ਼ੰਸਾ ਕਰਨ ਵਾਲਾ ਖੁਸ਼ਾਮਦੀ, ਜਿਹਨੂੰ ਅਸੀਂ ਡਿਪਲੋਮੈਟਿਕ ਵੀ ਬੋਲ ਦਿੰਦੇ ਹਾਂ। ਉਹ ਰਾਜ ਜੋ ਜਨਤਾ ਦੇ ਚੁਣੇ ਹੋਏ ਪ੍ਰਤੀਨਿਧਾਂ ਦੁਆਰਾ ਚਲਾਇਆ ਜਾਵੇ, ਗਣਤੰਤਰ।
ਜੋ ਧੋਖਾ ਦੇਵੇ ਅਤੇ ਔਖੇ ਵੇਲੇ ਸਾਥ ਛੱਡਦਾ ਛੱਡ ਜਾਵੇ, ਉਹਨੂੰ ਗੱਦਾਰ ਬੋਲਿਆ ਜਾਂਦਾ ਹੈ। ਨੈਕਸਟ ਹੈ, ਉਹ ਲੜਾਈ ਜਿਸ ਵਿੱਚ ਬਹੁਤ ਸਾਰੇ ਵਿਅਕਤੀ ਮਾਰੇ ਜਾਣ, ਉਹਨੂੰ ਘੱਲੂਘਾਰਾ ਬੋਲਿਆ ਜਾਂਦਾ ਹੈ। ਨੈਕਸਟ ਹੈ, ਚੌ ਪੈਰਾਂ ਵਾਲਾ ਪਸ਼ੂ, ਉਸ ਨੂੰ ਚੌਪਾਇਆ ਬੋਲਿਆ ਜਾਂਦਾ ਹੈ। ਕੋਈ ਵੀ ਪਸ਼ੂ ਜਿਹਦੇ ਚਾਰ ਪੈਰ ਹੈ, ਉਹਨੂੰ ਚੌਪਾਇਆ ਬੋਲਿਆ ਜਾਂਦਾ ਹੈ। ਚੌ ਮੂੰਹਾਂ ਵਾਲਾ, ਉਸ ਨੂੰ ਚੌ ਮੁਖੀਆ ਕਿਹਾ ਜਾਂਦਾ ਹੈ। ਜਿਹੜਾ ਕਦੇ ਇੱਕ ਧੜੇ ਨਾਲ ਹੋਵੇ, ਕਦੇ ਦੂਜੇ ਧੜੇ ਨਾਲ, ਉਹਨੂੰ ਚੁਫੇਰ ਗੜੀਆ ਬੋਲਿਆ ਜਾਂਦਾ ਹੈ। ਵਸਤਾਂ ਭਾਰੀ ਮੁਨਾਫੇ ਹਿੱਤ ਅਤੇ ਨਿਯਤ ਭਾਅ ਤੋਂ ਵਧੇਰੇ ਚੋਰੀ ਛਿਪੇ ਵੇਚਣਾ ਅਤੇ ਖਰੀਦਣਾ ਚੋਰ ਬਜ਼ਾਰੀ ਕਿਹਾ ਜਾਂਦਾ ਹੈ। ਸਟੂਡੈਂਟਸ, ਤੁਸੀਂ ਦੇਖਿਆ ਹੀ ਹੋਏਗਾ, ਕਈ ਵਾਰ ਜਦੋਂ ਬਹੁਤ ਜ਼ਿਆਦਾ ਆਫਤ ਆਈ ਹੁੰਦੀ ਹੈ ਤਾਂ ਚੋਰ ਬਜ਼ਾਰੀ ਬਹੁਤ ਵੱਧ ਜਾਂਦੀ ਹੈ। ਇਸ ਤਰੀਕੇ ਨਾਲ ਅਗਲਾ ਹੈ, ਜਿਸ ਥਾਂ ਪੈਸੇ, ਰੁਪਏ ਆਦਿ ਦੇ ਸਿੱਕੇ ਬਣਾਏ ਜਾਂਦੇ ਹਨ, ਉਹਨੂੰ ਟਕਸਾਲ ਕਿਹਾ ਜਾਂਦਾ ਹੈ। ਜਿਹੜਾ ਕਿਸੇ ਵੀ ਧਿਰ ਨਾਲ ਪੱਖਪਾਤ ਨਾ ਕਰੇ, ਨਿਰਪੱਖ। ਦੂਜਿਆਂ ਦਾ ਉਪਕਾਰ ਕਰਨ ਵਾਲਾ, ਪਰਉਪਕਾਰੀ। ਕੁਝ ਵਿਅਕਤੀਆਂ ਵੱਲੋਂ ਰਾਏ ਦੇਣ ਲਈ ਚੁਣਿਆ ਵਿਅਕਤੀ, ਪ੍ਰਤੀਨਿਧ। ਘਰ ਵਿੱਚ ਪਹਿਲੀ ਪੈਦਾ ਹੋਈ ਧੀ, ਉਸ ਨੂੰ ਪਲੇਠੀ ਜਾਂ ਫਿਰ ਜੇਠੀ ਬੋਲਿਆ ਜਾਂਦਾ ਹੈ। ਘਰ ਵਿੱਚ ਪਹਿਲਾਂ ਪੈਦਾ ਹੋਇਆ ਪੁੱਤਰ ਪਲੇਠਾ ਜਾਂ ਜੇਠਾ ਹੈ। ਮੌਤ ਪਿੱਛੋਂ ਆਇਆ ਸਾਲਾਨਾ ਮੌਤ ਦਾ ਦਿਨ, ਬਰਸੀ। ਵੰਡੀ ਜਾਣ ਵਾਲੀ ਜਾਇਦਾਦ ਦਾ ਵੇਰਵਾ ਕਿ ਕਿੰਨੀ ਕਿਸ ਨੂੰ ਮਿਲੇ, ਉਸ ਨੂੰ ਵਸੀਅਤ ਬੋਲਿਆ ਜਾਂਦਾ ਹੈ। ਦੂਜੇ ਦੇ ਕੀਤੇ ਵਿਸ਼ਵਾਸ ਉੱਤੇ ਪੂਰਾ ਉਤਰਨ ਦੀ ਥਾਂ ਉਲਟਾ ਨੁਕਸਾਨ ਪਹੁੰਚਾਉਣ ਵਾਲਾ ਵਿਸ਼ਵਾਸਘਾਤੀ। ਜੋ ਆਮ ਜਿਹਾ ਨਾ ਹੋਵੇ, ਖਾਸ ਹੋਵੇ, ਉਹਨੂੰ ਵਿਲੱਖਣ ਬੋਲਿਆ ਜਾਂਦਾ ਹੈ। ਕਈ ਵਾਰ ਤੁਸੀਂ ਦੇਖਿਆ ਹੋਵੇਗਾ, ਕਈ ਸਟੂਡੈਂਟਸ ਦੇ ਵਿੱਚ ਕੁਝ ਅਬਿਲਿਟੀਜ਼ ਹੁੰਦੀਆਂ ਖਾਸ, ਉਹਨੂੰ ਆਪਾਂ ਵਿਲੱਖਣਤਾ ਬੋਲ ਦਿੰਦੇ ਹਾਂ ਕਿ ਯੂਨੀਕ ਹੈ ਇਹ ਬੱਚਾ। ਜਿਹੜਾ ਹਰ ਵੇਲੇ ਚੜ੍ਹਦੀ ਕਲਾ ਵਿੱਚ ਰਹੇ, ਆਸ਼ਾਵਾਦੀ। ਜਦ ਮੀਂਹ ਦੀ ਘਾਟ ਨਾਲ ਫਸਲਾਂ ਤਬਾਹ ਹੋ ਜਾਣ, ਉਹਨੂੰ ਔੜ ਜਾਂ ਫਿਰ ਸੋਕਾ ਬੋਲਿਆ ਜਾਂਦਾ ਹੈ। ਉਹ ਗੱਲ ਜੋ ਆਪ ਨਾਲ ਬੀਤੀ ਹੋਵੇ, ਹੱਡ ਬੀਤੀ। ਉਹ ਗੱਲ ਜੋ ਦੁਨੀਆ ਨਾਲ ਬੀਤੀ ਹੋਵੇ, ਉਸ ਨੂੰ ਜੱਗ ਬੀਤੀ ਬੋਲਿਆ ਜਾਂਦਾ ਹੈ। ਉਹ ਥਾਂ ਜਿਹੜੀ ਸਾਰੇ ਪਿੰਡ ਦੀ ਸਾਂਝੀ ਹੋਵੇ, ਸ਼ਾਮਲਾਟ। ਆਪਣੇ ਦੇਸ਼ ਨਾਲ ਗੱਦਾਰੀ ਕਰਨ ਵਾਲਾ ਦੇਸ਼ ਦਰੋਹੀ ਅਖਵਾਉਂਦਾ ਹੈ। ਉਹ ਥਾਂ ਜਿੱਥੇ ਪਹਿਲਵਾਨ ਘੋਲ ਕਰਦੇ ਹਨ, ਅਖਾੜਾ। ਲੋਹੇ ਦਾ ਕੰਮ ਕਰਨ ਵਾਲਾ ਲੋਹਾਰ।